Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ ਪੱਕੇ ਹੋਏ ਕੇਲਿਆਂ ਤੋਂ ਗੁਲਗੁਲੇ। ਪੱਕੇ ਹੋਏ ਕੇਲਿਆਂ ਦੇ ਗੁਲਗੁਲੇ ਜਿਹੜੇ ਬਹੁਤ ਸਵਾਦ ਬਣਦੇ ਨੇ ਤੇ ਝਟਪਟ ਬਣ ਕੇ ਤਿਆਰ ਹੋ ਜਾਂਦੇ ਨੇ। ਜੇਕਰ ਤੁਸੀਂ ਜ਼ਿਆਦਾ ਪੱਕੇ ਹੋਏ ਕੇਲੇ ਖਾਣਾ ਨਹੀਂ ਪਸੰਦ ਕਰਦੇ ਤੇ ਤੁਸੀਂ ਗੁਲਗੁਲਿਆਂ ਨੂੰ ਬਣਾ ਕੇ ਕੇਲਿਆਂ ਦੇ ਤੁਸੀਂ ਇਸ ਰੈਸਪੀ ਨੂੰ ਖਾ ਸਕਦੇ ਹੋ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਜੀ ਰੈਸਪੀ ਨੂੰ ਬਣਾਉਣਾ। ਤੇ ਸਭ ਤੋਂ ਪਹਿਲਾਂ ਆਪਾਂ ਲਏ ਨੇ ਇੱਥੇ ਚਾਰ ਕੇਲੇ ਲਏ ਨੇ। ਇਹ ਛੋਟੇ ਸਾਈਜ਼ ਦੇ ਨੇ ਕੇਲੇ, ਇਸ ਕਰਕੇ ਆਪਾਂ ਚਾਰ ਕੇਲੇ ਲਏ ਨੇ। ਤੇ ਇਹਨਾਂ ਕੇਲੇ ਨੂੰ ਆਪਾਂ ਛਿੱਲ ਕੇ ਤੇ ਮੱਗੇ ਦੇ ਵਿੱਚ ਪਾ ਲਾਂਗੇ ਬਰੀਕ ਬਰੀਕ ਕੱਟ ਕੇ, ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ। ਪੌਣੀ ਕੌਲੀ ਆਪਾਂ ਇੱਥੇ ਲਈ ਹੈ ਜੀ ਖੰਡ ਦੀ, ਇਹਨੂੰ ਵੀ ਆਪਾਂ ਇਹਦੇ ਨਾਲ ਹੀ ਪਾ ਦਾਂਗੇ ਕੇਲਿਆਂ ਦੇ ਵਿੱਚ। ਤੇ ਨਾਲ ਹੀ ਇੱਥੇ ਅੱਧੀ ਕੌਲੀ ਆਪਾਂ ਦੁੱਧ ਤੇ ਥੋੜੀ ਜਿਹੀ ਲਈ ਆ ਮਲਾਈ, ਇਹਨੂੰ ਵੀ ਪਾਵਾਂਗੇ। ਜਿਹੜਾ ਦੁੱਧ ਤੇ ਮਲਾਈ ਦਾ ਟੇਸਟ ਆ ਨਾ, ਗੁਲਗੁਲੇ ਇਹਦੇ ਨਾਲ ਬਹੁਤ ਵਧੀਆ ਸੌਫਟ ਬਣ ਕੇ ਤਿਆਰ ਹੁੰਦੇ ਨੇ। ਤੇ ਹੁਣ ਆਪਾਂ ਇਹਨੂੰ ਸਮਾਨ ਨੂੰ ਤਿੰਨਾਂ ਚਾਰਾਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਕੇਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਦਿੰਦੇ ਹਾਂ ਜੀ, ਇੱਕ ਡੋਂਗੇ ਦੇ ਵਿੱਚ ਕੱਢ ਲੈਂਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਟਾ। ਜਿੰਨੀ ਆਪਾਂ ਖੰਡ ਲਈ ਸੀ ਉਨਾ ਹੀ ਆਪਾਂ ਇਹਦੇ ਵਿੱਚ ਆਟਾ ਲਵਾਂਗੇ। ਤੇ ਅੱਧਾ ਚਮਚ ਆਪਾਂ ਲਿਆ ਜੇ ਇੱਥੇ ਸੌਂਫ ਦਾ, ਸੌਂਫ ਵੀ ਪਾ ਦਾਂਗੇ ਨਾਲ ਹੀ ਇਹਦੇ ਵਿੱਚ। ਤੇ ਦੋ ਤੋਂ ਤਿੰਨ ਚਮਚ ਲਏ ਨੇ ਆਪਾਂ ਨਾਰੀਅਲ ਦਾ ਬੂਰਾ, ਇਹਦੇ ਨਾਲ ਜਿਹੜਾ ਟੇਸਟ ਆ ਬਹੁਤ ਵਧੀਆ ਹੁੰਦਾ। ਇਹਨੂੰ ਸਾਰੇ ਸਮਾਨ ਨੂੰ ਆਪਾਂ ਮਿਕਸ ਕਰ ਦਾਂਗੇ। ਤੇ ਅੱਧੇ ਦੋ ਚਮਚ ਆਪਾਂ ਲਏ ਨੇ ਸਫੇਦ ਵਾਲੇ ਤਿਲ। ਤੇ ਹੁਣ ਆਪਾਂ ਇਸ ਸਾਰੇ ਸਮਾਨ ਨੂੰ ਕਰ ਦਾਂਗੇ ਜੀ ਮਿਕਸ। ਹੁਣ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜੇਕਰ ਤੁਹਾਨੂੰ ਲੱਗਦਾ ਕਿ ਆਟਾ ਸਖਤ ਵਾ ਤੇ ਆਪਾਂ ਇਸੇ ਦੇ ਵਿੱਚ ਕੇਲਿਆਂ ਵਾਲੇ ਮੱਗੇ ਦੇ ਵਿੱਚ ਪਾਣੀ ਥੋੜ੍ਹਾ ਜਿਹਾ ਪਾ ਕੇ ਤੇ ਆਟੇ 'ਚ ਮਿਕਸ ਕਰ ਦਾਂਗੇ। ਤੇ ਲਓ ਜੀ, ਆਟੇ ਨੂੰ ਆਪਾਂ ਘੋਲ ਕੇ ਰੱਖ ਲਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਿੰਚ ਦੇ ਕਰੀਬ ਮਿੱਠਾ ਸੋਡਾ। ਜੇਕਰ ਤੁਸੀਂ ਇਹਨੂੰ ਅੱਧਾ ਪੌਣੇ ਘੰਟੇ ਵਾਸਤੇ ਤੁਸੀਂ ਭਿਉਂ ਕੇ ਰੱਖਦੇ ਹੋ ਆਟੇ ਨੂੰ ਤੇ ਤੁਸੀਂ ਨਹੀਂ ਨਹੀਂ ਪਾਉਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਚਮਚ ਪਿੰਚ ਦੇ ਕਰੀਬ ਮਿੱਠਾ ਸੋਡਾ ਤੇ ਇਹਨੂੰ ਕਰ ਦਿੰਦੇ ਆ ਚੰਗੀ ਤਰ੍ਹਾਂ ਮਿਕਸ। ਤੇ ਹੁਣ ਆਪਾਂ ਕੱਢਦੇ ਹਾਂ ਗੁਲਗੁਲੇ। ਚਲੋ ਜੀ, ਤੇਲ ਵੀ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਪਾਣੀ ਹੱਥ ਥੋੜਾ ਜਿਹਾ ਲਾ ਕੇ ਤੇ ਛੋਟੇ ਛੋਟੇ ਆਪਾਂ ਗੁਲਗੁਲੇ ਕੱਢਣੇ ਸਟਾਰਟ ਕਰਦੇ ਹਾਂ।
ਚਲੋ ਜੀ, ਗੁਲਗੁਲੇ ਵੀ ਆਪਣੇ ਸਿਕਣੇ ਸਟਾਰਟ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ ਤੇ ਬਿਲਕੁਲ ਗੋਲ ਗੋਲ ਆਪਣੇ ਗੁਲਗੁਲੇ ਬਣੇ ਨੇ। ਤੇ ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਸੇਕ ਹੋਰ ਲਵਾ ਕੇ ਇਹਨਾਂ ਨੂੰ ਕੱਢ ਲੈਂਦੇ ਹਾਂ ਜੀ ਇੱਕ ਪਲੇਟ ਦੇ ਵਿੱਚ। ਤੇ ਗੁਲਗੁਲੇ ਆਪਾਂ ਕੱਢ ਲੈਂਦੇ ਹਾਂ ਜੀ ਪਲੇਟ ਦੇ ਵਿੱਚ। ਬਾਕੀ ਦੇ ਰਹਿੰਦੇ ਵੀ ਆਪਾਂ ਇਸੇ ਤਰ੍ਹਾਂ ਸਾਰੇ ਗੁਲਗੁਲੇ ਕੱਢ ਲੈਂਦੇ ਆ ਜੀ ਤੇ ਫਿਰ ਤੁਹਾਨੂੰ ਆਪਾਂ ਦਿਖਾਉਂਦੇ ਆ। ਚਲੋ ਜੀ, ਗੁਲਗੁਲੇ ਆਪਾਂ ਸਾਰੇ ਬਣਾ ਕੇ ਕਰ ਲੈਨੇ ਤਿਆਰ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਆਪਣੇ ਗੁਲਗੁਲੇ ਬਣੇ ਨੇ। ਤੇ ਹੁਣ ਜਿਹੜੇ ਆ ਰਹਿ ਗਏ ਨੇ ਫਰਾਈ ਪੈਨ ਦੇ ਵਿੱਚ, ਇਹਨਾਂ ਨੂੰ ਵੀ ਆਪਾਂ ਪਲੇਟ ਵਿੱਚ ਕੱਢ ਲੈਂਦੇ ਆ। ਚਲੋ ਜੀ, ਗੁਲਗੁਲੇ ਆਪਾਂ ਬਣਾ ਕੇ ਸਾਰੇ ਤਿਆਰ ਕਰ ਲਏ ਨੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਗੁਲਗੁਲੇ ਬਣੇ ਨੇ ਤੇ ਬਾਹਰੋਂ ਪੂਰੇ ਕਰੰਚੀ ਬਣੇ ਨੇ ਤੇ ਅੰਦਰੋਂ ਪੂਰੇ ਨਰਮ ਗੁਲਗੁਲੇ, ਪੂਰੇ ਜਾਲੀਦਾਰ ਬਣ ਕੇ ਤਿਆਰ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣੇ ਨੇ। ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।